ਅਗਰ ਤੁਸੀਂ ਵੀਡੀਓ ਵੇਖਣ ਆਏ ਹੋ ਤੇ ਇਹਦਾ ਮਤਲਬ ਹੈ ਕਿ ਤੁਸੀਂ ਅੰਜੀਰ ਦੇ ਫਾਇਦੇ ਜਾਣਨਾ ਚਾਹੁੰਦੇ ਹੋ। ਮੈਂ ਇਹ ਫਾਇਦੇ ਆਪਣੇ ਕੋਲੋਂ ਨਹੀਂ ਦੱਸ ਰਿਹਾ, ਇਹ ਅੱਜ ਤੋਂ 5000 ਸਾਲ ਪਹਿਲਾਂ ਲਿਖੇ ਹੋਏ ਗ੍ਰੰਥਾਂ ਦੇ ਵਿੱਚ ਜੋ ਵੀ ਗੱਲਾਂ ਕਹੀਆਂ ਗਈਆਂ ਨੇ, ਜੋ ਸਾਡਾ ਪੁਰਾਤਨ ਸੀਗਾ, ਮੈਂ ਉਹੀ ਸਾਰੀਆਂ ਗੱਲਾਂ ਪੰਜਾਬੀ ਦੇ ਵਿੱਚ ਤੁਹਾਨੂੰ ਦੱਸੂੰਗਾ ਹੁਣ। ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅੰਜੀਰ ਦੇ ਬਾਰੇ, ਜਿਹਦੇ ਬਹੁਤ ਸਾਰੇ ਹੈਲਥ ਦੇ ਬੈਨੀਫਿਟਸ ਹੈਗੇ ਆ। ਅੰਜੀਰ ਦੇ ਵਿੱਚ ਲਗਭਗ ਸਾਰੇ ਦੇ ਸਾਰੇ ਵਿਟਾਮਿਨ ਤੇ ਮਿਨਰਲ ਜਿਹੜੇ ਆ ਨਾ, ਉਹ ਮੌਜੂਦ ਹੁੰਦੇ ਆ। ਕੋਈ ਇੱਕ ਦੋ ਹੋਣਗੇ ਸ਼ਾਇਦ ਜਿਹੜੇ ਰਹਿ ਜਾਂਦੇ ਹੋਣਗੇ। ਇਸ ਕਰਕੇ ਸਾਡੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਪਰ ਕੱਲੇ ਕੱਲੇ ਡਿਟੇਲ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਕਿਹੜੀ ਕਿਹੜੀ ਚੀਜ਼ ਵਾਸਤੇ ਇਹ ਕਿੱਦਾਂ ਕਿੱਦਾਂ ਫਾਇਦੇਮੰਦ ਹੈ। ਤੇ ਇਹਦਾ ਪਹਿਲਾ ਬੈਨੀਫਿਟ ਜਿਹੜਾ ਹੈ, ਉਹ ਸਾਡੇ ਹੁੰਦਾ ਹੈ ਜੀ ਡਾਈਜੈਸਟਿਵ ਸਿਸਟਮ ਨੂੰ। ਜੇ ਆਪਾਂ ਦੇਖੀਏ ਤੇ ਸਾਡਾ ਹਾਜ਼ਮਾ ਜਿਹੜਾ ਹੈ ਨਾ, ਜੇ ਕਿਸੇ ਨੂੰ ਕਬਜ਼ ਹੈ, ਬਹੁਤ ਪੁਰਾਣੀ ਤੋਂ ਪੁਰਾਣੀ ਵੀ ਕਬਜ਼ ਹੈ, ਤਾਂ ਉਹਨੂੰ ਇਹ ਬਿਲਕੁਲ ਠੀਕ ਕਰ ਦਿੰਦਾ ਹੈ। ਉਹਦੇ ਪਿੱਛੇ ਕਾਰਨ ਕੀ ਹੈ ਕਿ ਇਹਦੇ ਵਿੱਚ ਛੋਟੇ ਛੋਟੇ ਜਿਹੜੇ ਬੀਜ ਹੁੰਦੇ ਨੇ ਨਾ, ਉਹਨਾਂ 'ਚ ਬਹੁਤ ਜ਼ਬਰਦਸਤ ਤਰੀਕੇ ਦਾ ਫਾਈਬਰ ਹੁੰਦਾ ਹੈ। ਔਰ ਉਹ ਜਿਹੜਾ ਫਾਈਬਰ ਆ ਨਾ, ਉਹ ਸਾਡੇ ਜਾ ਕੇ ਸਟੂਲ ਨੂੰ ਨਾ ਪਾਸ ਕਰਨ ਦੇ ਵਿੱਚ, ਸਾਨੂੰ ਪੇਟ ਸਾਫ਼ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਅੰਜੀਰ ਸਾਡੇ ਲਿਵਰ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਵਾ। ਸਾਡੇ ਕਈ ਵਾਰੀ ਤੁਸੀਂ ਸੁਣਿਆ ਹੋਊਗਾ, ਕਹਿੰਦੇ ਨੇ ਕਿ ਜੀ ਇਹਦੇ ਲਿਵਰ ਨੂੰ ਸੋਜ ਆਈ ਹੋਈ ਹੈ, ਸੋਜਿਸ਼ ਹੈ ਇਹਦੇ ਲਿਵਰ ਦੇ ਵਿੱਚ। ਜੇ ਉਹ ਬੰਦਾ ਅੰਜੀਰ ਖਾਏਗਾ ਨਾ, ਤਾਂ ਉਹਦੇ ਲਿਵਰ ਦੀ ਸੋਜਿਸ਼ ਦੂਰ ਹੋਏਗੀ, ਉਹਦਾ ਡਾਈਜੈਸਟਿਵ ਸਿਸਟਮ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ। ਹਾਜ਼ਮਾ ਜਿਹੜਾ ਖਰਾਬ ਰਹਿੰਦਾ ਹੈ, ਖੱਟੇ ਡਕਾਰ ਆਉਂਦੇ ਆ ਜਾਂ ਫਿਰ ਬਦਹਜ਼ਮੀ ਰਹਿੰਦੀ ਹੈ, ਗੈਸ ਬਣਦੀ ਹੈ, ਉਹ ਸਾਰੀਆਂ ਪ੍ਰੋਬਲਮ ਜਿਹੜੀਆਂ ਨੇ ਅੰਜੀਰ ਖਾਣ ਦੇ ਨਾਲ ਠੀਕ ਹੋ ਸਕਦੀਆਂ। ਅੰਜੀਰ ਸਾਡੇ ਹਾਰਟ ਵਾਸਤੇ ਵੀ ਬਹੁਤ ਵਧੀਆ ਹੈ। ਇੱਕ ਤੇ ਜਿਹੜਾ ਸਾਡਾ ਬਲੱਡ ਪ੍ਰੈਸ਼ਰ ਹੈ, ਇਹ ਉਹਨੂੰ ਨਾਰਮਲ ਕਰਦਾ ਹੈ। ਜੇ ਕਿਸੇ ਦਾ ਹਾਈ ਬਲੱਡ ਪ੍ਰੈਸ਼ਰ ਰਹਿੰਦਾ ਹੈ ਤਾਂ ਇਹ ਉਹਨੂੰ ਬਿਲਕੁਲ ਨਾਰਮਲ ਕਰ ਦੇਗਾ, ਔਰ ਅਗਰ ਲੋ ਰਹਿੰਦਾ ਹੈ ਤਾਂ ਉਹਦਾ ਵੀ ਨਾਰਮਲ ਕਰ ਦੇਗਾ। ਇਹ ਓਵਰਆਲ ਸਾਡੇ ਹਾਰਟ ਵਾਸਤੇ ਬਹੁਤ ਵਧੀਆ ਹੈ, ਕਿਉਂਕਿ ਇਹ ਸਾਡੀ ਬਾਡੀ ਦੇ ਵਿੱਚੋਂ ਜਿਹੜਾ ਮਾੜਾ ਕੋਲੈਸਟਰੋਲ ਹੁੰਦਾ ਹੈ ਨਾ, ਉਹਨੂੰ ਘਟਾਉਂਦਾ ਹੈ ਤੇ ਜਿਹੜਾ ਚੰਗਾ ਕੋਲੈਸਟਰੋਲ ਹੁੰਦਾ ਹੈ ਨਾ, ਉਹਨੂੰ ਵਧਾਉਂਦਾ। ਇੱਕ ਹੁੰਦਾ HDL, ਇੱਕ ਹੁੰਦਾ LDL। ਇਹ ਦੋਨੋਂ ਜੇ ਬੈਲੈਂਸ 'ਚ ਰਹਿਣਗੇ ਤਾਂ ਸਾਡਾ ਹਾਰਟ ਆਟੋਮੈਟਿਕਲੀ ਜਿਹੜਾ ਹੈ ਨਾ, ਉਹ ਵਧੀਆ ਕੰਮ ਕਰੇਗਾ। ਟ੍ਰਾਈਗਲਿਸਰਾਈਡ ਸੁਣਿਆ ਤੁਸੀਂ? ਬਹੁਤ ਹੀ ਮਾੜੀ ਚੀਜ਼ ਹੁੰਦੀ ਹੈ ਸਾਡੇ ਖੂਨ ਦੇ ਵਿੱਚ, ਇਹ ਉਹਨੂੰ ਵੀ ਘੱਟ ਕਰਦਾ ਹੈ। ਕੁੱਲ ਮਿਲਾ ਕੇ ਮੈਂ ਕਹਾਂ ਤੁਹਾਨੂੰ ਤਾਂ ਜੇ ਤੁਸੀਂ ਆਪਣੇ ਦਿਲ ਦਾ ਧਿਆਨ ਰੱਖਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਅੰਜੀਰ ਜ਼ਰੂਰ ਖਾਣਾ ਚਾਹੀਦਾ ਹੈ। ਅੰਜੀਰ ਸਾਡੀ ਸਕਿਨ ਵਾਸਤੇ ਵੀ ਬਹੁਤ ਵਧੀਆ ਹੈ। ਜਿਨ੍ਹਾਂ ਦੇ ਕਹਿੰਦੇ ਮੂੰਹ ਤੇ ਛਾਈਆਂ ਪੈ ਗਈਆਂ ਨੇ, ਉਹ ਕਾਲੇ ਕਾਲੇ ਧੱਬੇ ਜਿਹੇ ਪੈ ਜਾਂਦੇ ਨੇ, ਇਹ ਉਹਨਾਂ ਨੂੰ ਵੀ ਠੀਕ ਕਰਦਾ ਹੈ, ਕਿਉਂਕਿ ਸਾਡੇ ਬਲੱਡ ਦਾ ਸਰਕੂਲੇਸ਼ਨ ਜਿਹੜਾ ਹੈ ਨਾ, ਉਹਨੂੰ ਬਹੁਤ ਵਧੀਆ ਕਰਦਾ ਹੈ। ਜੇ ਸਕਿਨ ਦੇ ਉੱਤੇ ਤੁਹਾਨੂੰ ਲੱਗਦਾ ਉਮਰ ਤੋਂ ਪਹਿਲੇ ਝੁਰੜੀਆਂ ਆ ਰਹੀਆਂ ਨੇ, ਤਾਂ ਵੀ ਅੰਜੀਰ ਖਾਣਾ ਚਾਹੀਦਾ ਹੈ। ਜੇ ਮੂੰਹ ਤੇ ਪਿੰਪਲ ਜ਼ਿਆਦਾ ਹੋ ਰਹੇ ਨੇ, ਤਾਂ ਵੀ ਅੰਜੀਰ ਖਾਣਾ ਚਾਹੀਦਾ ਹੈ। ਮਤਲਬ ਕੁੱਲ ਮਿਲਾ ਕੇ ਕਹਾਂ ਤਾਂ ਜੇ ਖੂਬਸੂਰਤੀ ਆਪਣੀ ਵਧਾਉਣੀ ਚਾਹੁੰਦੇ ਹੋ, ਦਿਖਣ ਵਾਲੀ ਚਿਹਰੇ ਦੀ ਖੂਬਸੂਰਤੀ, ਤਾਂ ਤੁਹਾਨੂੰ ਅੰਜੀਰ ਜ਼ਰੂਰ ਖਾਣਾ ਚਾਹੀਦਾ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਐਂਟੀਆਕਸੀਡੈਂਟ ਹੁੰਦੇ ਨੇ ਜਿਹੜਾ ਸਾਡੀ ਸਕਿਨ ਨੂੰ ਜਵਾਨ ਤੇ ਚਮਕਦਾ ਰੱਖਦੇ ਨੇ, ਤੇ ਬਿਲਕੁਲ ਖਿੱਚੀ ਹੋਈ ਸਕਿਨ ਜਿਹਦੇ 'ਚ ਕੋਈ ਝੁਰੜੀ ਨਾ ਹੋਵੇ, ਇਹੋ ਜਿਹੀ ਸਕਿਨ ਵਾਸਤੇ ਜ਼ਰੂਰ ਖਾਓ ਅੰਜੀਰ। ਇਹਦਾ ਇੱਕ ਹੋਰ ਵੱਡਾ ਫਾਇਦਾ ਮਰਦਾਂ ਵਾਸਤੇ ਹੈ ਕਿ ਉਹਨਾਂ ਦਾ ਜੇ ਸਪਰਮ ਕਾਊਂਟ ਘੱਟ ਹੈ ਜਾਂ ਫਿਰ ਉਹਨਾਂ ਨੂੰ ਲੱਗਦਾ ਹੈ ਕਿ ਉਹ ਬੱਚਾ ਕਨਸੀਵ ਨਹੀਂ ਕਰ ਪਾ ਰਹੇ, ਉਹਨਾਂ ਦੇ ਸਪਰਮ ਦੇ ਵਿੱਚ ਜਾਨ ਨਹੀਂ ਹੈਗੀ, ਤਾਂ ਉਹਨਾਂ ਨੂੰ ਅੰਜੀਰ ਜ਼ਰੂਰ ਖਾਣਾ ਚਾਹੀਦਾ ਹੈ, ਕਿਉਂਕਿ ਇਹ ਸਾਡੀ ਸੈਕਸ਼ੂਅਲ ਹੈਲਥ ਵਾਸਤੇ ਮਰਦਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ। ਔਰ ਸਪੈਸ਼ਲੀ ਮਰਦਾਂ ਵਾਸਤੇ ਹੀ ਨਹੀਂ, ਇਹ ਔਰਤਾਂ ਲਈ ਵੀ ਓਨਾ ਹੀ ਇਕੁਅਲੀ ਜਿਹੜਾ ਹੈ ਨਾ, ਇਹ ਹੈਲਪ ਕਰਦਾ ਹੈ ਕਿ ਜਦੋਂ ਤੁਸੀਂ ਬੱਚਾ ਪਲਾਨ ਕਰ ਰਹੇ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਓਵੂਲੇਸ਼ਨ ਜਿਹੜਾ ਸਾਈਕਲ ਹੁੰਦਾ ਹੈ, ਮਤਲਬ ਕਿ ਬੱਚਾ ਪਲਾਨ ਕਰਦੇ ਟਾਈਮ ਜਿਹੜਾ ਅੰਡਾ ਬਣਦਾ ਹੈ, ਉਹ ਬਿਲਕੁਲ ਸਹੀ ਟਾਈਮ ਤੇ ਬਣੇ, ਤਾਂ ਸਭ ਕੁਝ ਸਹੀ ਸਹੀ ਚੱਲੇ, ਤਾਂ ਇਹਦੇ ਵਾਸਤੇ ਤੁਹਾਨੂੰ ਅੰਜੀਰ ਜ਼ਰੂਰ ਖਾਣਾ ਚਾਹੀਦਾ ਹੈ, ਕਿਉਂਕਿ ਇਹ ਸਾਰੇ ਕੰਮਾਂ ਦੇ ਵਿੱਚ ਅੰਜੀਰ ਬਹੁਤ ਹੈਲਪਫੁਲ ਹੈ। ਅੰਜੀਰ ਖਾਣ ਦੇ ਫਾਇਦੇ ਹੁੰਦੇ ਨੇ ਸਾਡੇ ਹੱਡੀਆਂ ਦੇ ਵਿੱਚ, ਜਿਹੜੇ ਜੋੜਾਂ ਦੇ ਵਿੱਚ ਦਰਦ ਹੁੰਦੇ ਆ ਜਾਂ ਫਿਰ ਮਸਲ ਦੇ ਵਿੱਚ ਦਰਦ ਹੁੰਦੇ ਆ, ਉਹਨਾਂ ਵਿੱਚ ਵੀ ਇਹ ਬਹੁਤ ਜ਼ਿਆਦਾ ਮਦਦ ਕਰਦਾ ਹੈ, ਕਿਉਂਕਿ ਇਹ ਸਾਡੀ ਸਟਰੈਂਥ ਵਧਾਉਂਦਾ ਹੈ, ਸਾਡੇ ਜੋੜਾਂ ਦੀ, ਸਾਡੀਆਂ ਹੱਡੀਆਂ ਦੀ।
ਇਸ ਕਰਕੇ ਸਾਨੂੰ ਅੰਜੀਰ ਜ਼ਰੂਰ ਖਾਣੇ ਚਾਹੀਦੇ ਨੇ। ਜਿਹੜੇ ਵੀ ਲੋਕੀ ਕਹਿੰਦੇ ਨੇ ਨਾ ਕਿ ਸਾਡੇ ਗੋਡੇ ਦੁਖਦੇ ਨੇ, ਮੋਢੇ ਦੁਖਦੇ ਨੇ, ਸਾਡੇ ਗੁੱਟ ਦੁਖਦੇ ਨੇ, ਗਿੱਟੇ ਦੁਖਦੇ ਨੇ, ਇਹ ਜਾਂ ਚੱਲਣ ਲੱਗਿਆਂ ਥੱਕ ਜਾਂਦੇ ਨੇ ਜਲਦੀ, ਤਾਂ ਇਹੋ ਜਿਹੇ ਲੋਕਾਂ ਨੂੰ ਅੰਜੀਰ ਜ਼ਰੂਰ ਖਾਣੇ ਚਾਹੀਦੇ ਨੇ। ਹੁਣ ਗੱਲ ਕਰ ਲੈਂਦੇ ਕਿ ਇਹ ਖਾਣਾ ਕਿੰਨਾ ਕੁ ਚਾਹੀਦਾ ਹੈ। ਅੰਜੀਰ ਜਿਹੜਾ ਹੈ ਨਾ, ਇਹ ਡਰਾਈਡ ਫਾਰਮ ਦੇ ਵਿੱਚ ਹੈ ਨਾ, ਡਰਾਈ ਫਰੂਟ ਹੈ, ਇਸ ਕਰਕੇ ਇਹ 'ਚ ਕੈਲਰੀ ਬਹੁਤ ਜ਼ਿਆਦਾ ਹੁੰਦੀਆਂ ਨੇ। ਇਸ ਕਰਕੇ ਇਹਨੂੰ ਦਿਹਾੜੀ 'ਚ ਦੋ ਜਾਂ ਤਿੰਨ ਤੋਂ ਵੱਧ ਨਹੀਂ ਖਾਣੇ ਚਾਹੀਦੇ, ਕਿਉਂਕਿ ਇਹਦੇ ਨਾਲ ਫਿਰ ਤੁਹਾਡਾ ਵਜ਼ਨ ਵੀ ਵਧਣ ਦੇ ਚਾਂਸ ਜਿਹੜੇ ਆ ਉਹ ਵੱਧ ਜਾਂਦੇ। ਹਾਂ, ਜਿਹੜੇ ਲੋਕ ਵਜ਼ਨ ਵਧਾਉਣਾ ਚਾਹੁੰਦੇ ਨੇ, ਉਹ ਤਾਂ ਤਿੰਨ ਚਾਰ ਖਾ ਸਕਦੇ ਨੇ, ਪਰ ਨਾਰਮਲੀ ਜਿਹੜਾ ਹੈ ਇਹ ਦੋ ਅੰਜੀਰ ਜਿਹੜੇ ਆ ਉਹ ਕਾਫੀ ਹੁੰਦੇ ਨੇ ਸਾਡੇ ਮਿਨਰਲ ਓਵਰਆਲ ਜਿਹੜੀ ਹੈਲਥ ਨੂੰ ਠੀਕ ਰੱਖਣ ਵਾਸਤੇ ਜਿੰਨੀ ਲੋੜ ਹੈ ਉਹ ਪੂਰੀ ਕਰ ਦਿੰਦੇ ਨੇ। ਬਾਕੀ ਜਿਹੜੇ ਲੋਕ ਕਬਜ਼ ਦੀ ਸ਼ਿਕਾਇਤ ਕਰਕੇ ਖਾਣਾ ਚਾਹੁੰਦੇ ਨੇ ਨਾ, ਉਹ ਰਾਤ ਨੂੰ ਜਿਹੜਾ ਖਾਣਗੇ ਨਾ ਜੇ ਭਿਉਂ ਕੇ ਦੁੱਧ ਦੇ ਵਿੱਚ ਤੇ ਉਬਾਲ ਕੇ, ਔਰ ਨਾਲੇ ਅੰਜੀਰ ਖਾ ਲੈਣੇ, ਨਾਲੇ ਦੁੱਧ ਪੀ ਲੈਣਾ ਰਾਤ ਨੂੰ ਹੀ, ਉਹਨਾਂ ਦਾ ਪੇਟ ਸਾਫ਼ ਵਧੀਆ ਕਰੂਗਾ ਸਵੇਰੇ। ਉਹਨਾਂ ਨੂੰ ਰਾਤ ਨੂੰ ਖਾਣੇ ਚਾਹੀਦੇ ਨੇ। ਔਰ ਜਿਹੜੇ ਲੋਕ ਕਹਿੰਦੇ ਨੇ ਕਿ ਆਪਾਂ ਕਬਜ਼ ਦੀ ਸ਼ਿਕਾਇਤ ਤੇ ਹੈਗੀ ਆ, ਆਪਾਂ ਖਾਣਾ ਤੇ ਚਾਹੁੰਦੇ ਆ, ਪਰ ਸਾਡਾ ਵਜ਼ਨ ਵੀ ਨਾ ਵਧੇ, ਤਾਂ ਇਹੋ ਜਿਹੇ ਲੋਕਾਂ ਨੂੰ ਚਾਹੀਦਾ ਕਿ ਆਪਣੇ ਅੰਜੀਰ ਨੂੰ ਪਾਣੀ ਦੇ ਵਿੱਚ ਭਿਉਂ ਦਿਓ, 2 ਤੋਂ 3 ਘੰਟੇ ਭਿਉਂ ਰਹਿਣ ਦਿਓ, ਫਿਰ ਉਹ ਵਾਲਾ ਪਾਣੀ ਵੀ ਪੀ ਲਓ ਤੇ ਨਾਲੇ ਅੰਜੀਰ ਖਾ ਲਓ। ਇਹਦੇ ਨਾਲ ਤੁਹਾਡੀ ਕਨਸਟੀਪੇਸ਼ਨ ਜਿਹੜੀ ਹੈ ਨਾ, ਕਬਜ਼, ਉਹ ਵੀ ਠੀਕ ਹੋ ਜਾਏਗੀ ਔਰ ਤੁਹਾਡਾ ਵਜ਼ਨ ਜਿਹੜਾ ਵਧਣ ਵਾਲਾ ਤੁਹਾਨੂੰ ਡਰ ਵਾ ਨਾ, ਉਹ ਵਾਲਾ ਕੰਮ ਵੀ ਨਹੀਂ ਹੋਏਗਾ। ਕੁੱਲ ਮਿਲਾ ਕੇ ਅੰਜੀਰ ਜਿਹੜਾ ਹੈ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ। I hope ਤੁਹਾਨੂੰ ਅੰਜੀਰ ਦੇ ਜਿਹੜੇ ਫਾਇਦੇ ਹੈ ਇਹ ਸੁਣ ਕੇ ਅੱਜ ਤੋਂ ਹੀ ਅੰਜੀਰ ਤੁਸੀਂ ਲੈ ਕੇ ਆਓਗੇ ਤੇ ਖਾਣਾ ਸ਼ੁਰੂ ਕਰੋਗੇ। ਤਾਂ ਇਹ ਸੀਗੇ ਅੰਜੀਰ ਦੇ ਕੁਝ ਫਾਇਦੇ। ਪਰ ਹਾਂ, ਇੱਕ ਗੱਲ ਜ਼ਰੂਰੀ ਕਿ ਬਈ ਮੈਨੂੰ ਜ਼ਰੂਰ ਦੱਸਦੇ ਰਿਹਾ ਕਰੋ ਕਮੈਂਟਾਂ ਦੇ ਵਿੱਚ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੇ ਲੱਗ ਰਹੇ ਨੇ, ਕਿਉਂਕਿ ਮੈਂ ਆਯੁਰਵੇਦ ਤੇ ਪੰਜਾਬ ਦੇ ਵਿੱਚ ਜਿਹੜੀਆਂ ਆਪਣੀਆਂ ਪੁਰਾਣੀਆਂ ਪੁਰਾਤਨ ਚੀਜ਼ਾਂ ਸੀ, ਜਿਹੜੀਆਂ ਅਸੀਂ ਖਾਂਦੇ ਸੀਗੇ ਤੇ ਹੁਣ ਭੁੱਲ ਗਏ ਆ ਨਵੀਆਂ ਜ਼ਮਾਨਿਆਂ ਦੀ ਚੀਜ਼ਾਂ ਦੇ ਵਿੱਚ ਆ ਕੇ, ਤੇ ਇਹਨਾਂ ਨੂੰ ਮੈਂ ਦੁਬਾਰਾ ਪੰਜਾਬੀ ਲੈਂਗੁਏਜ ਵਿੱਚ ਡਾਕੂਮੈਂਟ ਕਰ ਰਿਹਾ ਤੇ ਵੀਡੀਓ ਬਣਾ ਰਿਹਾ। ਜੇ ਇਹ ਵੀਡੀਓ ਤੁਹਾਨੂੰ ਪਸੰਦ ਆਉਂਦੇ ਆ ਤੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਤੇ ਹੱਲਾਸ਼ੇਰੀ ਮਿਲਦੀ ਆ ਉਹਦੇ ਨਾਲ। ਬਾਕੀ ਨਵੀਂ ਵੀਡੀਓ ਲੈ ਕੇ ਮੈਂ ਫੇਰ ਜਲਦੀ ਆਵਾਂਗਾ। ਉਦੋਂ ਤੱਕ ਵਾਸਤੇ ਸਤਿ ਸ਼੍ਰੀ ਅਕਾਲ।